ਰਾਜਪੂਤਾਂ ਤੋਂ ਇਹ ਵੱਡੀ ਖਬਰ, ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਝਗੜਾ ਹੋਇਆ। ਦੋਨਾਂ ਧਿਰਾਂ ਦੇ ਚਲਾਏ ਗਏ ਨੇ ਇੱਕ ਦੂਜੇ ਤੇ ਇੱਟਾਂ ਰੋੜੇ। ਸੋ ਦੋਨੋਂ ਧਿਰਾਂ ਦੇ ਲੋਕ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਸੋ Ajnala ਦੇ ਪਿੰਡ ਤੇੜਾਂ ਦੇ ਵਿੱਚ ਝਗੜਾ ਹੋਇਆ, ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋਇਆ ਦੋ ਧਿਰਾਂ ਵਿਚਾਲੇ। ਸੋ ਤੇੜਾਂ ਰਾਜਪੂਤਾਂ ਤੋਂ ਇਹ ਵੱਡੀ ਖਬਰ ਆਈ ਹੈ ਸਾਹਮਣੇ, ਜਿੱਥੇ ਕਿ ਜ਼ਮੀਨੀ ਵਿਵਾਦ ਕਰਕੇ ਝਗੜਾ ਹੋਇਆ ਦੋ ਧਿਰਾਂ ਵਿਚਾਲੇ ਤੇ ਜਿੱਥੇ ਕਿ ਇਹ ਵੱਡਾ ਹਮਲਾ ਕੀਤਾ ਗਿਆ। ਦੋਨਾਂ ਧਿਰਾਂ ਨੇ ਇੱਕ ਦੂਸਰੇ ਤੇ ਇੱਟਾਂ ਰੋੜੇ ਚਲਾਏ ਨੇ।
ਕਿਹੜਾ ਪਿੰਡ ਹੈ ਜੀ?
ਤੇੜਾਂ ਰਾਜਪੂਤਾਂ।
ਕੀ ਗੱਲ ਹੋਈ ਹੈ ਸਰ?
ਇੱਕ ਮੈਂ ਪੈਲੀ ਮੁੱਲ ਲਈ ਆ, ਮੁੱਲ ਲੈ ਕੇ ਪੈਲੀ ਤੇ ਇਹ ਰਜਿਸਟਰੀ ਕਰਵਾਈ ਆ, ਇੰਤਕਾਲ ਕਰਵਾਇਆ ਔਰ ਉਸ ਸਟੇ ਵੀ ਹੈਗਾ ਪੈਲੀ ਦਾ। ਸਟੇ ਮੈਂ ਪਹਿਲਾਂ ਐਸਐਚਓ ਪੇਸ਼ ਕਰ ਚੁੱਕਾ ਹਾਂ, ਪਹਿਲੇ ਐਸਐਚਓ ਨੂੰ ਸਤਪਾਲ ਸਿੰਘ ਜੀ ਨੂੰ।
ਹਾਂਜੀ ਸਰ, ਇੱਥੇ ਪਹੁੰਚੇ ਜੇ, ਕੋਈ ਝਗੜਾ ਹੋਇਆ, ਕੀ ਹੈਗਾ ਮਾਮਲਾ ਸਰ?
ਅੱਜ ਨਾ ਸਾਨੂੰ ਟੈਲੀਫੋਨ ਤੇ ਇਤਲਾਹ ਮਿਲੀ ਸੀ ਕਿ ਤੇੜਾਂ ਰਾਜਪੂਤਾਂ ਬਾਹਰ ਬੈਕ ਦੇ ਲਾਗੇ ਨਾ ਕੋਈ ਬੰਦੇ ਦੂਜੀ ਪਾਰਟੀ ਦੀ ਪੈਲੀ ਵਾਹ ਗਏ ਆ। ਮੌਕਾ ਵੇਖਣ ਆਏ ਆ ਤੇ ਮੌਕਾ ਵੇਖ ਲਿਆ ਵਾ, ਕਿਹਾ ਵਾ ਵੀ ਮੇਰੀ ਕਾਰ ਤੋੜਤੀ ਆ ਤੇ ਇਹ ਤੋਂ ਕਹਿੰਦੇ ਮੇਰੀ ਪੈਲੀ ਵਾਹਲੀ ਆ। ਸਾਖ ਮੁਤਾਬਕ ਜੋ ਕਾਨੂੰਨੀ ਕਾਰਵਾਈ ਹੋਊ ਬਣਦੀ ਕਰ ਦਾਂਗੇ।
ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਝਗੜਾ ਹੋਇਆ। ਸੋ ਦੋਨਾਂ ਧਿਰਾਂ ਦੇ ਲੋਕ ਜ਼ਖਮੀ ਹੋਏ ਨੇ ਇਸ ਝਗੜੇ ਦੇ ਵਿੱਚ। ਸੋ Ajnala ਦੇ ਪਿੰਡ ਤੇੜਾਂ ਰਾਜਪੂਤਾਂ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਪੁਲਿਸ ਪਹੁੰਚੀ ਮੌਕੇ ਤੇ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਸੋ Ajnala ਦੇ ਪਿੰਡ ਤੇੜਾਂ ਰਾਜਪੂਤਾਂ ਤੋਂ ਇਹ ਵੱਡੀ ਖਬਰ ਆਈ ਹੈ ਸਾਹਮਣੇ ਜ਼ਬਰਦਸਤ, ਜਿੱਥੇ ਕਿ ਝਗੜਾ ਹੋਇਆ ਦੋ ਧਿਰਾਂ ਵਿਚਾਲੇ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਕ ਦੂਸਰੇ ਤੇ ਇੱਟਾਂ ਰੋੜੇ ਤੱਕ ਚਲਾਏ ਗਏ ਨੇ। ਦੋਨਾਂ ਧਿਰਾਂ ਦੇ ਲੋਕ ਨੇ ਜਿਹੜੇ ਕਿ ਗੰਭੀਰ ਜ਼ਖਮੀ ਹੋਏ ਨੇ, ਫਿਲਹਾਲ ਉਹ ਜੇਰੇ ਇਲਾਜ ਨੇ। ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ ਤੇ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਸੋ Ajnala ਦੇ ਪਿੰਡ ਤੇੜਾਂ ਰਾਜਪੂਤਾਂ ਤੋਂ ਇਹ ਖਬਰ ਆਈ ਹੈ ਸਾਹਮਣੇ। ਜ਼ਮੀਨੀ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਇੱਕ ਦੂਸਰੇ ਦੇ ਉੱਪਰ ਹਮਲਾ ਕੀਤਾ ਗਿਆ। ਦੋ ਧਿਰਾਂ ਦੇ ਵੱਲੋਂ ਇੱਕ ਦੂਸਰੇ ਤੇ ਇੱਟਾਂ ਰੋੜੇ ਚਲਾਏ ਗਏ ਨੇ। ਸੋ ਦੋਵੇਂ ਧਿਰਾਂ ਦੇ ਲੋਕ ਨੇ ਜ਼ਖਮੀ ਹੋਏ ਨੇ ਇਸ ਦੇ ਵਿੱਚ। Ajnala ਦੇ ਪਿੰਡ ਤੇੜਾਂ ਰਾਜਪੂਤਾਂ ਤੋਂ ਆਈ ਹੈ ਖਬਰ ਸਾਹਮਣੇ। ਜ਼ਖਮੀਆਂ ਨੂੰ ਫਿਲਹਾਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਜ਼ਖਮੀ ਲੋਕ। Ajnala ਦੇ ਪਿੰਡ ਤੇੜਾਂ ਰਾਜਪੂਤਾਂ ਤੋਂ ਇਹ ਖਬਰ, ਜਿੱਥੇ ਕਿ ਜ਼ਮੀਨੀ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਜ਼ਮੀਨੀ ਵਿਵਾਦ ਨੇ ਖੂਨੀ ਰੂਪ ਧਾਰ ਲਿਆ, ਜਿੱਥੇ ਕਿ ਇੱਕ ਦੂਸਰੇ ਉੱਪਰ ਇੱਟਾਂ ਰੋੜੇ ਚਲਾ ਕੇ ਹਮਲਾ ਕੀਤਾ ਗਿਆ। ਸੋ ਦੋਨਾਂ ਧਿਰਾਂ ਦੇ ਲੋਕ ਇਸ ਦੇ ਵਿੱਚ ਜ਼ਖਮੀ ਹੋਏ ਨੇ। ਜ਼ਮੀਨੀ ਵਿਵਾਦ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਇਹ ਝਗੜਾ ਹੋਇਆ ਹੈ। ਫਿਲਹਾਲ ਜਿੱਥੇ ਕਿ ਜ਼ਖਮੀ ਹੋਏ ਨੇ ਲੋਕ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਜੇਰੇ ਇਲਾਜ ਨੇ। ਦੋਵਾਂ ਧਿਰਾਂ ਦੇ ਲੋਕ ਜ਼ਖਮੀ ਹੋਏ ਨੇ। ਫਿਲਹਾਲ ਪੁਲਿਸ ਹੈ ਜਿਹੜੀ ਕਿ ਮੌਕੇ ਤੇ ਪਹੁੰਚੀ ਹੋਈ ਹੈ ਤੇ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਸੋ Ajnala ਦੇ ਪਿੰਡ ਤੇੜਾਂ ਰਾਜਪੂਤਾਂ ਤੋਂ ਇਹ ਖਬਰ, ਜਿੱਥੇ ਕਿ ਦੋ ਧਿਰਾਂ ਵਿਚਾਲੇ ਝਗੜਾ ਹੋਇਆ ਜ਼ਮੀਨੀ ਵਿਵਾਦ ਨੂੰ ਲੈ ਕੇ। ਜ਼ਮੀਨੀ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਦੋਵੇਂ ਧਿਰਾਂ ਨੇ ਇੱਕ ਦੂਸਰੇ ਉੱਪਰ ਇੱਟਾਂ ਰੋੜੇ ਚਲਾਏ ਤੇ ਇੱਕ ਦੂਸਰੇ ਨੂੰ ਜ਼ਖਮੀ ਕੀਤਾ। ਸੋ ਗੰਭੀਰ ਜ਼ਖਮੀ ਹੋਏ ਨੇ ਲੋਕ, ਜਿੱਥੇ ਕਿ ਆਪਸ ਦੇ ਵਿੱਚ ਜਿਨ੍ਹਾਂ ਦੇ ਵਿਵਾਦ ਹੋਇਆ ਸੀ, ਜ਼ਮੀਨੀ ਵਿਵਾਦ ਵੱਧ ਗਿਆ ਸੀ, ਜਿਸ ਦੇ ਕਰਕੇ ਇਹ ਝਗੜਾ ਹੋਇਆ। ਸੋ ਫਿਲਹਾਲ ਜਿੱਥੇ ਕਿ ਜਿਹੜੇ ਲੋਕ ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਫਿਲਹਾਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਜ਼ਖਮੀ। ਦੂਜੇ ਪਾਸੇ ਪੁਲਿਸ ਹੈ ਜਿਹੜੀ ਕਿ ਪਹੁੰਚੀ ਹੋਈ ਹੈ। ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਸੋ Ajnala ਤੋਂ ਖਬਰ, Ajnala ਦੇ ਪਿੰਡ ਤੇੜਾਂ ਰਾਜਪੂਤਾਂ ਤੋਂ ਇਹ ਖਬਰ, ਜਿੱਥੇ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋਇਆ ਦੋ ਧਿਰਾਂ ਵਿਚਾਲੇ। ਸੋ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਇੱਕ ਦੂਸਰੇ ਦੇ ਉੱਪਰ ਹਮਲਾ ਕੀਤਾ ਗਿਆ, ਇੱਟਾਂ ਰੋੜੇ ਚਲਾਏ ਗਏ ਨੇ। ਸੋ ਇਸੇ ਖਬਰ ਤੇ Ajnala ਤੋਂ ਜਗਜੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ ਲਾਈਵ। ਸੋ ਜਗਜੀਤ, ਕੀ ਕੁਝ ਜਾਣਕਾਰੀ ਮਿਲੀ ਜਿਹੜਾ ਕਿ ਹਮਲਾ ਹੋਇਆ, ਜ਼ਮੀਨੀ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਇੱਕ ਦੂਸਰੇ ਉੱਪਰ ਹਮਲਾ ਕੀਤਾ ਗਿਆ, ਜਿਹੜੇ ਕਿ ਜ਼ਖਮੀ ਵੀ ਹੋਏ ਨੇ ਕਾਫੀ ਜ਼ਿਆਦਾ ਲੋਕ, ਤੇ ਹੋਰ ਕੀ ਕੁਝ ਜਾਣਕਾਰੀ ਮਿਲ ਪਾਈ ਹੈ?
ਬਿਲਕੁਲ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਹਲਕਾ Ajnala ਦਾ ਪਿੰਡ ਡੱਲਾ ਰਾਜਪੂਤਾ ਪੈਂਦਾ ਹੈ, ਜਿਸ ਵਿੱਚ ਦੋ ਧਿਰਾਂ ਦੇ ਵਿੱਚ ਆਪਸ ਵਿੱਚ ਜਿਹੜੀ ਲੜਾਈ ਹੋਈ ਹੈ। ਜੇ ਗੱਲ ਕਰੀਏ ਤੇ ਇੱਕ ਅੱਧਾ ਕਿੱਲਾ ਥਾਂ ਦਾ, ਜੇ ਗੱਲ ਕਰੀਏ ਅੱਧਾ ਵਿਗਾ ਆਪਾਂ ਕਹਿ ਸਕਦੇ ਹਾਂ, ਉਸ ਜਗ੍ਹਾ ਨੂੰ ਲੈ ਕੇ ਜਿਹੜਾ ਝਗੜਾ ਹੋਇਆ ਵਾ ਅਤੇ ਦੋਨਾਂ ਧਿਰਾਂ ਦੇ ਵਿੱਚ ਜਿਹੜਾ ਤਕਰਾਰ ਹੋਈ ਹੈ ਤੇ ਉਹਦੇ ਵਿੱਚ ਜਿਹੜੇ ਦੋਨੇ ਧਿਰਾਂ ਦੇ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਜ਼ਖਮੀ ਵੀ ਹੋਏ ਨੇ ਅਤੇ ਉਹਨਾਂ ਨੂੰ ਜਿਹੜੇ Ajnala ਦੇ ਸਿਵਲ ਹਸਪੀਟਲ ਵਿੱਚ ਜਿਹੜਾ ਦਾਖਲ ਕਰਵਾ ਦਿੱਤਾ ਗਿਆ ਵਾ। ਤੇ ਜੇ ਵੇਖਣ ਵਾਲੀ ਕਿਤੇ ਨਾ ਕਿਤੇ ਗੱਲ ਇਹ ਪਰਮ ਹੋਏਗੀ ਕਿ ਜਿਹੜੇ ਆਪਸ ਵਿੱਚ ਜਿਹੜੇ ਮਾਮੂਲੀ ਜਿਹੜੀ ਤਕਰਾਰ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਝਗੜਾ ਹੋਇਆ, ਕਿਉਂਕਿ ਜੇ ਪਹਿਲਾਂ ਤੋਂ ਹੀ ਜਿਹੜੇ ਇਹ ਜਿਹੜੀ ਜਗ੍ਹਾ ਦੱਸੀ ਜਾ ਰਹੀ ਹੈ, ਦੋ ਧਿਰਾਂ ਵੱਲੋਂ ਇਹ ਆਰੋਪ ਲਾਏ ਜਾ ਰਹੇ ਨੇ ਕਿ ਇਹ ਜਗ੍ਹਾ ਕਿਸੇ ਨੇ ਕਿਸੇ ਨੂੰ ਵੇਚੀ ਸੀਗੀ, ਉਹ ਜਿਹਨੇ ਵੇਚਣ ਵਾਲੇ ਨੇ ਸੀ ਉਹਨੇ ਉਹ ਇਹ ਜਗ੍ਹਾ ਜਿਹੜੀ ਸੀ ਦੋ ਜਗ੍ਹਾ ਤੇ ਵੇਚ ਦਿੱਤੀ ਹੈ। ਇਹ ਜਗ੍ਹਾ ਇੱਕ ਜਗ੍ਹਾ ਦੀ ਬਜਾਏ ਵੇਚਣ ਨੂੰ ਦੋ ਜਗ੍ਹਾ ਦੇ ਥਾਂ ਤੇ ਵੇਚ ਦਿੱਤੀ ਗਈ ਹੈ। ਇਸ ਲੈ ਕੇ ਜਿਹੜਾ ਝਗੜਾ ਚੱਲ ਰਿਹਾ ਵਾ ਤੇ ਉਸ ਨੂੰ ਲੈ ਕੇ ਹੀ ਜਿਹੜਾ ਇਹ ਉਹ ਕਿ ਆਪਣੇ ਖੇਤਾਂ ਵਿੱਚ ਜਿਹੜੀ ਆਪਣੀ ਜਿਸ ਤਰੀਕੇ ਨਾਲ ਕਣਕ ਦੀ ਖੇਤੀ ਕੀਤੀ ਗਈ ਸੀ ਇੱਕ ਕਿਸਾਨ ਵੱਲੋਂ ਤੇ ਦੂਜੇ ਕਿਸਾਨ ਵੱਲੋਂ ਜਾ ਕੇ ਉਸ ਦੀ ਖੇਤੀ ਨੂੰ ਜਿਹੜਾ ਵਾਹ ਦਿੱਤਾ ਗਿਆ ਵਾ। ਉਸ ਤੋਂ ਬਾਅਦ ਜਿਹੜਾ ਇਹ ਤਕਰਾਰ ਹੋਇਆ ਤੇ ਉਹਨਾਂ ਵਿੱਚ ਆਪਸ ਵਿੱਚ ਜਿਹੜੇ ਇੱਟਾਂ ਰੋੜੇ ਚੱਲੇ ਨੇ, ਜਿਸ ਨਾਲ ਦੋਵੇਂ ਤਰ੍ਹਾਂ ਦੇ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਜ਼ਖਮੀ ਹੋ ਗਏ ਨੇ। ਜੀ ਪਰ
ਜੀ ਬਿਲਕੁਲ, ਜਿਹੜੇ ਜਿੱਥੇ ਕਿ ਹਸਪਤਾਲ ਦੇ ਵਿੱਚ ਜਿਹੜੇ ਕਿ ਲੋਕ ਜ਼ਖਮੀ ਹੋਏ ਨੇ, ਜੇਰੇ ਇਲਾਜ ਨੇ, ਉਹਨਾਂ ਦੀ ਕੀ ਹਾਲਤ ਹੈ ਇਸ ਵੇਲੇ ਤੇ ਪੁਲਿਸ ਦੇ ਵੱਲੋਂ ਹੁਣ ਕੀ ਕੁਝ ਜਿਹੜੀ ਕਿ ਅਗਲੀ ਕਾਰਵਾਈ ਉਹ ਕੀਤੀ ਜਾਵੇਗੀ?
ਬਿਲਕੁਲ, ਇਸ ਮਾਮਲੇ 'ਚ ਜਿਹੜੀ ਪੁਲਿਸ ਨਾਲ ਗੱਲ ਕੀਤੀ ਗਈ ਹੈ ਤੇ ਉਹਨਾਂ ਦੇ ਆਲਾ ਅਧਿਕਾਰੀਆਂ ਵੱਲੋਂ ਕਿਹਾ ਗਿਆ ਕਿ ਇਹ ਬਿਲਕੁਲ ਜਿਹੜਾ ਹਸਪੀਟਲ ਵੱਲੋਂ ਜਿਹੜਾ ਲਿਖ ਕੇ ਦਿੱਤਾ ਗਿਆ ਕਿ ਹੱਲੇ ਜਿਹੜੇ ਦੋਵੇਂ ਹੀ ਜਿਹੜੇ ਹਸਪੀਟਲ ਵਿੱਚ ਜ਼ੇਰੇ ਇਲਾਜ ਨੇ ਵਿਅਕਤੀ, ਉਹ ਹਲੇ ਬਿਆਨ ਦੇਣ ਦੇ ਕਾਬਿਲ ਨਹੀਂ ਹੈਗੇ। ਉਸ ਕਰਕੇ ਹਾਲਾਂਕਿ ਦੀ ਘੜੀ ਜਿਹੜਾ ਕੇਸ ਹਲੇ ਹੋਲਡ ਰੱਖਿਆ ਗਿਆ ਵਾ ਤੇ ਇਸ ਦੀ ਡਾਕਟਰੀ ਜਦੋਂ ਮੈਡੀਕਲ ਤੋਂ ਰਿਪੋਰਟ ਆਏਗੀ ਅਤੇ ਮੈਡੀਕਲ ਵੱਲੋਂ ਜੋ ਜਾਂਚ ਹੋਏਗੀ, ਉਸ ਦੇ ਆਧਾਰ ਤੇ ਹੀ ਜਿਹੜਾ ਇਹ ਤੇ ਮਾਮਲਾ ਦਰਜ ਕੀਤਾ ਜਾਊਗਾ ਅਤੇ ਪੂਰੀ ਜਿਹੜੀ ਕਾਰਵਾਈ ਕੀਤੀ ਜਾਊਗੀ। ਜੀ ਪਰਮ।
ਜੀ ਬਿਲਕੁਲ, ਇਸ ਦੇ ਵਿੱਚ ਸਾਹਮਣੇ ਆਇਆ ਕਿ ਜ਼ਮੀਨੀ ਵਿਵਾਦ ਜਿਹੜਾ ਕਿ ਇੰਨਾ ਜ਼ਿਆਦਾ ਵੱਧ ਗਿਆ ਸੀ, ਜਿਸ ਦੇ ਕਰਕੇ ਇੱਕ ਦੂਸਰੇ ਤੇ ਹਮਲਾ ਕੀਤਾ ਗਿਆ। ਹੋਰ ਵੀ ਕੁਝ ਜਿਹੜਾ ਕਿ ਆਪਸੀ ਰੰਜਿਸ਼ ਸੀ ਇਸ ਦੇ ਵਿੱਚ, ਇਸ ਦੇ ਬਾਰੇ ਕੁਝ ਪਤਾ ਲੱਗ ਪਾਇਆ?
ਬਿਲਕੁਲ ਪਰਮ, ਹਲੇ ਇਸ ਤਰੀਕੇ ਨਾਲ ਗੱਲ ਕੋਈ ਵੀ ਸਾਹਮਣੇ ਨਹੀਂ ਆਈ, ਪਰ ਇੰਨਾ ਹੈਗਾ ਕਿ ਜਿਹੜਾ ਆਪਸ ਵਿੱਚ ਜਿਹੜਾ ਦੋਵਾਂ ਧਿਰਾਂ ਦਾ ਜਿਹੜਾ ਝਗੜਾ ਸੀਗਾ, ਉਸ ਦੇ ਕਰਕੇ ਹੀ ਜਿਹੜਾ ਇਹ ਝਗੜਾ ਹੋਇਆ, ਕਿਉਂਕਿ ਜਿਸ ਤਰੀਕੇ ਨਾਲ ਕਿਸਾਨਾਂ ਦੀ ਗੱਲ ਕੀਤੀ ਜਾਂਦੀ, ਕਿਸਾਨਾਂ ਵਾਸਤੇ ਜਿਹੜੀ ਆਪਣੇ ਖੇਤ ਹੁੰਦੇ ਨੇ, ਕਿਤੇ ਨਾ ਕਿਤੇ ਉਹ ਆਪਣਾ ਮਾਂ ਦਾ ਸਦਕਾ ਦਿੰਦੇ ਨੇ ਉਹਨੂੰ ਕਿ ਇਹ ਜਿਹੜੇ ਸਾਡੇ ਖੇਤ ਨੇ ਉਹ ਮਾਂ ਦਾ ਰੂਪ ਹੁੰਦੇ ਨੇ, ਇਸ ਕਰਕੇ ਉਸ ਨੂੰ ਕਦੀ ਵੰਡਿਆ ਨਹੀਂ ਜਾਂਦਾ। ਪਰ ਕੁਝ ਅਜਿਹੇ ਲੋਕ ਹੁੰਦੇ ਨੇ ਜਿਹੜੇ ਕਿ ਥੋੜੇ ਥੋੜੇ ਖੇਤਾਂ ਦੇ ਕਰਕੇ, ਥੋੜੇ ਜਗ੍ਹਾ ਦੇ ਕਰਕੇ ਜਾਨੀ ਦੁਸ਼ਮਣੀ ਜਿਹੜੀਆਂ ਲੈ ਲੈਂਦੇ ਨੇ, ਆਪਣੇ ਇੱਕ ਦੂਜੇ ਉੱਤੇ ਕਿਤੇ ਨਾ ਕਿਤੇ ਮਾਰਨ ਦੇਣ ਦੇ ਜਿਹੜਾ ਕਿ ਇੱਕ ਹਮਲਾ ਕਰ ਦਿੱਤਾ ਜਾਂਦਾ ਵਾ। ਪਰ ਕਿਤੇ ਨਾ ਕਿਤੇ ਇਹ ਵੇਖਣ ਵਾਲਾ ਗੱਲ ਹੋਏਗੀ ਕਿ ਮਾਮੂਲੀ ਝਗੜੇ ਨੂੰ ਲੈ ਕੇ ਜਿਹੜਾ ਵੱਡਾ ਜਿਹੜਾ ਝਗੜਾ ਬਣ ਗਿਆ, ਜਿਸ ਨਾਲ ਜਿਹੜਾ ਦੋਵਾਂ ਦੇ ਵਿੱਚ ਤਕਰਾਰ ਹੋ ਗਿਆ ਤੇ ਦੋਨਾਂ ਦੇ ਹੀ ਜਿਹੜੇ ਵਿਅਕਤੀ ਸੀਗੇ ਉਹ ਜ਼ਖਮੀ ਹੋ ਗਏ ਤੇ ਉਹਨਾਂ ਨੂੰ ਜੇਰੇ ਇਲਾਜ Ajnala ਦੇ ਸਿਵਲ ਹਸਪੀਟਲ ਵਿੱਚ ਜਿਹੜਾ ਐਡਮਿਟ ਕਰਵਾ ਦਿੱਤਾ ਗਿਆ। ਜੀ ਪਰਮ।
ਬਿਲਕੁਲ, ਜਿਹੜੇ ਲੋਕ ਜ਼ਖਮੀ ਹੋਏ ਨੇ ਉਹ ਹਜੇ ਬਿਆਨ ਦੇਣ ਦੇ ਹਾਲਤ ਵਿੱਚ ਨਹੀਂ ਨੇ, ਤੇ ਜਿਹੜੇ ਉਹਨਾਂ ਦੇ ਬਾਕੀ ਜਿਹੜੇ ਕਿ ਘਰ ਦੇ ਲੋਕ ਨੇ ਉਹਨਾਂ ਦੇ ਵੱਲੋਂ ਕੁਝ ਬਿਆਨ ਆਇਆ ਸਾਹਮਣੇ? ਪੁਲਿਸ ਉਹਨਾਂ ਦੇ ਬਿਆਨ ਲੈ ਕੇ ਕੁਝ ਕਾਰਵਾਈ ਕਰਨ ਦੀ ਕੋਸ਼ਿਸ਼ ਕਰ ਰਹੀ ਹੈ?
ਬਿਲਕੁਲ ਪਰਮ, ਦੇਖੋ ਜਿਸ ਤਰੀਕੇ ਨਾਲ